ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ। ਤੇ ਅੱਜ ਸਾਡੇ ਪਿੰਡ ਫੁੱਟਬਾਲ ਦੇ ਮੈਚ ਸ਼ੁਰੂ ਹੋਣੇ ਆ 6 ਜਨਵਰੀ ਤੋਂ ਲੈ ਕੇ 10ਜਨਵਰੀ ਤੱਕ। ਤੇ ਮੈਚਾਂ ਦੀਆਂ ਤਿਆਰੀਆਂ ਚੱਲ ਰਹੀਆਂ, ਪਿੱਛੇ ਸਟੇਜ ਵੀ ਲਗਾ ਰਹੇ ਆ ਤੇ ਲਾਈਨਾਂ ਜਿਹੜੀਆਂ ਡੀਮਾਰਕ ਕਰ ਲਈ ਆ ਸਾਰੀ। ਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆ ਨਾਲ ਸਾਰੇ ਕੰਮ ਕਰਾਉਂਦੇ ਆ ਕੇ। ਤੇ ਇੱਧਰ ਵੀ ਟੀਮਾਂ ਵੀ ਪਹੁੰਚ ਗਈਆਂ ਆ, ਦੇਖ ਸਕਦੇ ਆ ਗਰਾਊਂਡ ਤੇ ਝੰਡੇ ਅਸੀਂ ਹਰ ਮੁਲਕ ਦੇ ਲਾਤੇ ਆ ਗਰਾਊਂਡ ਦੇ ਵਿੱਚ। ਆਹ ਦੇਖ ਸਕਦੇ ਆ ਵੀ ਸਾਡੇ ਸਾਊਂਡ ਵਾਲੇ ਸੈਣੀ ਡੀਜੇ ਲੈਂਡ ਭੁੰਗਰਨੀ ਵਾਲੇ ਵੀ ਪਹੁੰਚ ਚੁੱਕੇ ਆ। ਤੇ ਇੱਧਰ ਟੀਮਾਂ ਵੀ ਦੋਨੋਂ ਪਹੁੰਚ ਗਈਆਂ, ਟਾਈਮ ਇਹਨਾਂ ਨੂੰ ਪਹਿਲਾਂ ਹੀ ਦਿੱਤਾ ਹੋਇਆ ਹੈਗਾ ਤੇ ਆ ਕੇ ਬੈਠੇ ਆ। ਉਹ ਟੀਮਾਂ ਦੇ ਤਿਆਰ ਹੋਣ ਲਈ ਉੱਧਰ ਅਸੀਂ ਚਾਨਣੀਆਂ ਲਾਤੀਆਂ ਸੀਗੀਆਂ ਕਿ ਉੱਥੇ ਬਹਿ ਕੇ ਮੈਟ ਵਗੈਰਾ ਵਿਛਾ ਕੇ ਵੀ ਉੱਥੇ ਟੀਮਾਂ ਤਿਆਰ ਹੋਣ ਮੈਚਾਂ ਵਾਲੀਆਂ। ਤੇ ਬਾਕੀ ਗਰਾਊਂਡ ਸਾਡੀ ਐਨ ਪੂਰੀ ਘੈਂਟ ਬਣੀ ਹੋਈ ਆ। ਤੇ ਇੱਧਰ ਬਿੱਟੂ ਕਹਿੰਦੇ ਨਹਾਤਾ ਨਹੀਂ ਹੈਗਾ ਪਤੰਦਰ, ਇੱਕ ਮਹੀਨਾ ਹੋ ਗਿਆ।
ਥੋੜ੍ਹੀ ਜਿਹੀ ਛੋਟੀ ਆ ਗਰਾਊਂਡ ਸਾਡੀ।
ਗਰਾਊਂਡ ਛੋਟੀ ਆ, ਸੈਵਨ ਸਾਈਡ ਗਰਾਊਂਡ ਆ ਜੀ ਇਹ।
ਸੈਵਨ ਵੀ 6।
ਹਾਂਜੀ, ਤੇ ਇੱਧਰ ਦੇਖੋ ਜੀ ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ। ਬਸ ਅੱਧੇ ਘੰਟੇ ਤੱਕ ਅਰਦਾਸ ਕਰਕੇ, ਧੰਨ ਧੰਨ ਸ਼੍ਰੀ ਬਾਬਾ ਜੱਖ ਜੀ ਗੁਰਦੁਆਰੇ ਤੋਂ ਅਰਦਾਸ ਕਰਕੇ ਤੇ ਅਸੀਂ ਮੈਚ ਸ਼ੁਰੂ ਕਰ ਦੇਣੇ ਆ। ਮੇਰਾ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵਲੌਗ ਆਪਣਾ ਜ਼ਰੂਰ ਦੇਖਿਓ ਸਾਰੇ ਤੇ ਸਬਸਕ੍ਰਾਈਬ ਕਰਿਓ ਜੀ।
ਮੌਕਾ ਮਿਲਿਆ। ਮੈਂ ਸਾਰਿਆਂ ਦਾ ਹੀ ਬੜਾ ਧੰਨਵਾਦੀ ਹਾਂ, ਪੰਚਾਇਤ ਦਾ ਧੰਨਵਾਦੀ ਹਾਂ ਔਰ ਆਪਣੇ ਪਿੰਡ ਦੇ ਜਿੰਨੇ ਵੀ ਬੱਚੇ ਇਹਦੇ ਵਿੱਚ ਹਿੱਸਾ ਲੈਣਗੇ ਔਰ ਜਿਹੜੇ ਬੱਚੇ ਇਹ ਖੇਡ ਮੇਲੇ ਆਰਗੇਨਾਈਜ਼ ਕਰਦੇ ਆ। ਮੈਂ ਦੂਸਰੇ ਬੱਚੇ ਵੀ ਜਿਹੜੇ ਨਹੀਂ ਪਾਰਟ ਲੈਂਦੇ, ਮੈਂ ਉਹਨਾਂ ਨੂੰ ਵੀ ਇਹ ਕਹਿੰਦਾ ਕਿ ਅੱਗੇ ਵਾਸਤੇ ਖੇਡਾਂ ਦੇ ਵਿੱਚ ਜ਼ਰੂਰ ਹਿੱਸਾ ਲਿਆ ਕਰੋ, ਤਾਂ ਕਿ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਇਹ ਇੱਕ ਨਸ਼ੇ ਦਾ ਕੋਹੜ ਹੈ, ਇਹ ਤੋਂ ਦੂਰ ਰਹੋ। ਚਲ ਜਾਓ, ਇੰਗਲੈਂਡ ਚਲ ਜਾਓ, ਸਾਰੇ ਮੁਲਕਾਂ ਦੇ ਵਿੱਚ ਬੜਾ ਮਸ਼ਹੂਰ ਹੈ, ਬੜਾ ਨਾਂ ਹੈ ਇਸ ਮੇਰੇ ਸਕੂਲ ਦਾ।
ਹੈਂ?
ਔਰ ਸਾਡੇ ਬੱਚੇ ਬਾਹਰ ਜਾ ਕੇ ਸਾਰੇ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ
ਪਿੱਛੇ ਕਿੱਥੇ ਲਾਊਂਗਾ ਫਿਰ, ਮੈਨੂੰ ਲੋੜ ਪੈਣੀ, ਮੈਂ ਕਿੱਥੋਂ ਮੰਗੂੰਗਾ।
ਸਥਾਨਾਂ ਤੇ ਪਹੁੰਚੇ, ਡਿਗਰੀਆਂ ਕੀਤੀਆਂ, ਕੋਈ ਡਾਕਟਰ ਹੈ, ਕੋਈ ਇੰਜੀਨੀਅਰ ਹੈ, ਕੋਈ ਵਕੀਲ ਹੈ, ਔਰ ਸਾਰੇ ਬੱਚੇ ਬੜੀ
ਓਈ 2011 ਵਾਲਿਆਂ ਦਾ ਮੈਚ ਲੱਗਾ ਸ਼ੁਰੂ ਹੁਣ ਨਰੂੜ ਵਾਲਿਆਂ ਦਾ। ਅਰਦਾਸ ਕਰ ਲਈ ਆ। ਨਡਾਲੋਂ ਦੇ ਨਾਲ ਮੈਚ ਸ਼ੁਰੂ ਹੋਣਾ।
ਨਰੂੜ ਤੇ ਨਡਾਲੋਂ। ਲੈ ਵੀ ਨਰੂੜ ਵਾਲਿਓ, ਕਿੰਨੇ ਕੁ ਗੋਲ ਕਰਨੇ ਆ, ਹੋ ਜਾਓ ਤਗੜੇ, ਇਹਨੇ ਗੱਲਾਂ ਕਿਤੇ ਸਮੇਂ ਦੀਆਂ ਹੋਣੀਆਂ ਐ। ਆਰ ਥੋੜ੍ਹੇ ਸਮੇਂ ਤੱਕ ਕਿਤੇ ਲੱਗ ਜਾਣਾ ਪਤਾ ਹੈ ਵੀ ਕਿੰਨੇ ਗੋਲ ਜਿਹੜੇ ਕਰਨੇ ਨਰੂੜ ਵਾਲੇ ਜਾਂ ਫਿਰ ਨਡਾਲੋਂ ਵਾਲੇ ਮੁੰਡੇ ਕਿੰਨੇ ਗੋਲ ਕਰਦੇ ਐ। ਐਨ ਸਮੇਂ ਦੀਆਂ ਗੱਲਾਂ ਖੇਡ ਦੇ ਮੈਦਾਨ ਦੇ ਵਿੱਚ ਬਾਹਰ।
ਲਓ ਵੀ ਇੱਕ ਹਾਫ ਹੋ ਗਿਆ, ਪਹਿਲਾ ਹਾਫ ਖਤਮ ਹੋ ਗਿਆ ਨਰੂੜ ਤੇ ਨਡਾਲੋਂ, ਤੇ ਗੋਲ ਹੱਲੇ ਕੋਈ ਨਹੀਂ ਹੋਇਆ ਹੈਗਾ, ਬਰਾਬਰ ਮੈਚ ਚੱਲਦਾ ਆ ਤੇ ਜ਼ੋਰ ਪੂਰਾ ਲੱਗਾ ਹੋਇਆ ਟੀਮਾਂ ਦਾ ਦੋਨਾਂ ਦਾ ਹੀ। ਤੇ ਦੇਖਦੇ ਆ ਹੁਣ।
ਨਹੀਂ ਲਓ।
ਵੀ ਕਿਹੜਾ ਗੋਲ ਕਰਦਾ ਆ, ਕੌਣ ਨਿੱਤਰਦਾ ਅੱਗੇ ਜਾ ਕੇ।
ਬਾਈ ਜੀ, ਅਗਲੇ ਮੈਚ ਦੀਆਂ ਟੀਮਾਂ ਤਿਆਰ ਹੋ ਕੇ ਵਾਰਮ ਅਪ ਕਰਨਾ ਸ਼ੁਰੂ ਕਰ ਦਿਓ ਮੇਰੇ ਵੀਰ।
ਲਓ ਵੀ, ਪਹਿਲਾ ਦਿਨ ਤੇ ਆਖਰੀ ਮੈਚ ਪਹਿਲੇ ਦਿਨ ਦਾ, ਕੜਿਆਲਾ ਵਰਸਸ ਪ੍ਰੇਮਪੁਰ।
ਦੁਬਾਰਾ ਜੀ ਦੁਬਾਰਾ।
ਪਲਾਂਟੀਆਂ 'ਚ ਪਹੁੰਚ ਗਿਆ ਕੰਮ ਜੀ ਅੱਜ।
ਲਓ ਜੀ, ਇੱਕ ਵਾਰ ਫੇਰ ਮੌਕਾ। ਓਏ ਸ਼ਾਬਾਸ਼ ਤੇਰੇ ਮੁੰਡਿਆ। ਨਹੀਂ ਨਹੀਂ ਸਰਦਾਰ ਭਾਜੀ, ਤੇਰੀ ਵੀ ਬਹੁਤ ਵਧੀਆ ਕੋਸ਼ਿਸ਼ ਸੀਗੀ।
ਕੜਿਆਲਾ ਵਾਲੇ ਛਾਏ ਪਏ ਆ। Gurnam Singh bank manager, cashier.
ਆਜੋ ਜੀ ਟੂਰਨਾਮੈਂਟ ਦਾ।
ਕਿੱਦਾਂ ਆ, ਕਿੱਦਾਂ ਲੱਗਾ ਜੀ ਪ੍ਰਬੰਧ? ਬਹੁਤ ਵਧੀਆ ਪ੍ਰਬੰਧ ਆ।
ਲਓ ਵੀ, ਪ੍ਰੇਮਪੁਰ ਵਾਲਾ ਮੁੰਡਾ ਫੇਰ ਆ ਗਿਆ ਕਹਿੰਦੇ ਪਲਾਂਟੀ ਲਾਉਣ।
ਬੱਲੇ ਬੱਲੇ ਆ, ਪਿੰਡ ਪ੍ਰਬੰਧਕਾਂ ਦੀ ਵੀ ਬੱਲੇ ਬੱਲੇ ਆ। ਲੋ ਵੀ ਮਿੱਤਰੋ, ਗੁਰੂ ਦਾ ਲੰਗਰ ਚੱਲ ਰਿਹਾ ਹੈ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, NRI ਵੀਰਾਂ ਦਾ, ਜਿਹੜੇ ਯੋਗਦਾਨ ਪਾ ਰਹੇ। ਇੱਧਰ ਚਾਹ ਵੀ ਤਿਆਰ ਹੋ ਰਹੀ ਆ ਤੇ ਇੱਧਰ ਸੰਗਤ ਜਿਹੜੀ ਆ ਪ੍ਰਸ਼ਾਦਾ ਛਕ ਰਹੀ ਆ। ਬੱਚੇ ਆਏ ਜਿੰਨੇ ਵੀ ਫੁੱਟਬਾਲ ਖੇਡਣ। ਇੱਧਰ ਪ੍ਰਵਾਸੀ ਵੀ ਹੈ, ਵੀਡੀਓ ਬਣਦਾ ਵੀਡੀਓ। ਸੋ ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਟੂਰਨਾਮੈਂਟ ਵਿੱਚ ਮਦਦ ਕਰ ਰਹੇ ਆ। ਦੇਖ ਸਕਦੇ ਆ ਜੀ ਪ੍ਰਸ਼ਾਦਾ। ਲੋ ਜੀ, ਅੱਜ ਮੈਚਾਂ ਦਾ ਹੈਗਾ ਦੂਜਾ ਦਿਨ ਜੀ। ਸੋ ਬਹੁਤ ਬਹੁਤ ਧੰਨਵਾਦ NRI ਵੀਰਾਂ ਦਾ, ਜਿਨ੍ਹਾਂ ਦੇ ਪਿਆਰ ਸਤਿਕਾਰ ਸਦਕਾ ਇਹ ਟੂਰਨਾਮੈਂਟ ਸ਼ੁਰੂ ਹੋਇਆ ਧੰਨ ਧੰਨ ਸ਼੍ਰੀ ਬਾਬਾ ਯਖ ਜੀ ਦੀ ਯਾਦ ਦੇ ਵਿੱਚ। ਤੇ ਜਦ ਦੀ ਸੁਰਤ ਸੰਭਾਲੀ ਆ, ਇੱਧਰ ਟੂਰਨਾਮੈਂਟ ਚੱਲ ਰਿਹਾ ਆ। ਤੇ ਕੁਛ ਕਾਰਨਾਂ ਕਰਕੇ ਜਿਹੜਾ ਸੀ ਮੈਚ ਰੁਕ ਗਏ ਸੀ 3-4 ਸਾਲਾਂ ਤੋਂ, ਪਰ ਹੁਣ ਦੁਬਾਰਾ ਸਟਾਰਟ ਕਰ ਦਿੱਤੇ ਆ ਤੇ ਹੁਣ ਇੱਦਾਂ ਕੰਟੀਨਿਊ ਮੈਚ ਚੱਲਦੇ ਰਹਿਣਗੇ ਹਰ ਸਾਲ। ਤੇ ਬਾਕੀ ਇਹ ਜਿਹੜੇ ਮੈਚ ਆ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਦੇ ਸਹਿਯੋਗ ਦੇ ਨਾਲ ਹੁੰਦੇ ਆ ਤੇ ਇਕੱਲਾ ਬੰਦਾ ਜੀ ਕੁਛ ਨਹੀਂ ਕਰ ਸਕਦਾ ਹੈਗਾ, ਤੁਹਾਨੂੰ ਪਤਾ ਹੀ ਹੈ ਜੀ। ਤੇ ਗ੍ਰਾਮ ਪੰਚਾਇਤ ਵੀ ਨਾਲ ਆ, NRI ਵੀਰ ਵੀ ਨਾਲ ਆ ਸਾਡੇ ਜੁੜੇ ਹੋਏ। ਸੋ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰੇ ਮੈਚ ਹੋ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਟੀਮਾਂ ਸਾਡੇ ਵਿੱਚ ਪਿੰਡ ਵਿੱਚ ਆਈਆਂ ਆ 46 ਟੀਮਾਂ ਜੀ, 46 ਟੀਮਾਂ ਨੇ ਭਾਗ ਲਿਆ ਆ। 52 ਕਿਲੋ weight ਵਾਲੀਆਂ ਟੀਮਾਂ ਜੀ, ਬਹੁਤ ਦੂਰੋਂ ਦੂਰੋਂ ਟੀਮਾਂ ਆਈਆਂ ਹੋਈਆਂ ਆ ਪਿੰਡ ਦੇ ਵਿੱਚ, ਕਿਉਂਕਿ ਜਿਹੜੇ weight ਦੇ ਆ ਹਨਾ ਜੀ, ਇਹਨਾਂ ਦਾ ਕੋਈ ਏਡਾ ਇਨਾਮ ਨਹੀਂ ਰੱਖਦਾ ਹੈਗਾ, ਘੱਟੇ ਇਨਾਮ ਹੁੰਦਾ। ਜ਼ਿਆਦਾਤਰ ਓਪਨ ਦੇ ਮੈਚ ਹੁੰਦੇ ਆ ਜੀ, ਓਪਨ ਦੇ ਟੂਰਨਾਮੈਂਟ ਹੁੰਦੇ ਆ। ਤੇ ਗੁਰੂ ਦਾ ਲੰਗਰ ਚੱਲ ਰਿਹਾ ਜੀ, ਗੁਰੂ ਕਾ ਲੰਗਰ। ਤੇ ਨਾਲ ਦੀ ਨਾਲ ਕਮਲਪਾਲ ਦੀ ਲਾਈਵ ਵਾਲੇ ਤੇ ਕੰਟਰੀਆਂ ਹਰ ਇੱਕ ਕਲੱਬ ਦੇ ਝੰਡੇ ਲਗਾਏ ਹੋਏ ਆ ਗਰਾਊਂਡ ਦੇ ਵਿੱਚ, ਗਰਾਊਂਡ ਨੂੰ ਸੋਹਣਾ ਬਣਾਉਣ ਦੇ ਲਈ।
ਸੋ ਇੱਧਰ ਵੀ ਭਰਾ ਬੈਠੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਧਰ ਵੀ ਬੈਠੇ ਆ ਤੇ ਇੱਧਰ ਵੇਟ ਚੈੱਕ ਕਰਾ ਰਹੇ ਆ ਬੱਚਿਆਂ ਦਾ। ਸੋ ਇਹ ਮੈਚਾਂ ਨੂੰ ਕਰਵਾਉਣ ਦਾ ਮਕਸਦ ਇਹੀ ਆ ਕਿ ਸਾਡੇ ਜਿੰਨੇ ਵੀ ਬੱਚੇ ਆ, ਸਾਰੇ ਇਹ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਵੱਲ ਆਉਣ। ਜਿੱਦਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਆਈਲੈਟਸ ਲਈ ਫੋਰਸ ਕਰਦੇ ਆ ਵੀ ਚਲੋ ਚਲੋ ਆਈਲੈਟਸ ਕਰੋ ਤੇ ਕੈਨੇਡਾ ਚਲੋ, ਹੋਰ ਬਾਹਰਲੀਆਂ ਕੰਟਰੀਆਂ 'ਚ ਚਲੋ। ਸੋ ਇਸੇ ਤਰ੍ਹਾਂ ਮਾਂ-ਬਾਪ ਨੂੰ ਮੇਰੀ ਬੇਨਤੀ ਆ ਵਲੌਗ ਰਾਹੀਂ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਖੇਡਾਂ ਵੱਲ ਵੀ ਪ੍ਰੇਰਿਤ ਕਰਿਆ ਕਰਨ, ਕਿ ਨਾ ਇਕੱਲਾ ਬਸ ਪੜ੍ਹਾਈ ਤੇ, ਕਿਉਂਕਿ ਖੇਡਾਂ ਵੀ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਅਸੀਂ ਵੀ ਛੋਟੇ ਹੁੰਦੇ ਖੇਡਦੇ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਨਾਲ ਦੀ ਨਾਲ ਚੱਲੀ ਜਾਣਾ ਜੀ ਕੰਮ ਆਪਣਾ, ਵੀਡੀਓ ਬਣਾ ਕੇ ਪਾਵਾਂਗੇ। ਲਓ ਵੀ ਮੁੰਡੇ ਆਏ ਆ ਦੂਰੋਂ ਦੂਰੋਂ ਖੇਡਣ, ਦੇਖ ਸਕਦੇ ਆ। ਇਦਾਂ ਦਾ ਜੋਸ਼ ਚਾਹੀਦਾ ਆ ਹਰ ਇੱਕ ਦੇ ਵਿੱਚ।
ਗੰਨ ਚੱਲਦੀ ਆ ਬਾਬੇ ਸੀਤਲ ਦੀ, ਬਈ ਬੁਲਟ ਪ੍ਰੂਫਾਂ ਪਾੜੇ। ਕੋਈ ਆਵੇ ਜੋਧਾ ਸੂਰਾ ਜੀ, ਜੋੜਿਆ ਧਰਮ ਵਿੱਚ ਪੂਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਜੀ ਤੀਜਾ ਦਿਨ ਸਾਡੇ ਜਿਹੜੇ ਪਿੰਡ ਨਰੂੜ ਦੇ ਵਿੱਚ ਧੰਨ ਧੰਨ ਸ਼੍ਰੀ ਬਾਬਾ ਜੱਖ ਜੀ ਦੀ ਯਾਦ ਤੇ ਨਾਲ ਦੀ ਨਾਲ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਯਾਦ ਵਿੱਚ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਵੇਟ ਦਾ, ਤੇ 2011 ਵਾਲੇ ਬੱਚੇ। ਤੇ ਇਹ ਸਵੇਰ ਦਾ ਪਹਿਲਾ ਮੈਚ ਆ ਜੀ ਅੱਜ ਜਿਹੜਾ ਚੱਲ ਰਿਹਾ ਆ, ਤੇ ਮਲਕਪੁਰ ਤੇ ਭੁੰਗਰਨੀ ਵਿਚਕਾਰ ਖੇਡਿਆ ਜਾ ਰਿਹਾ ਹੈ ਇਹ ਮੈਚ। ਤੇ ਬਾਕੀ ਜਿਹੜਾ ਆ ਬਹੁਤ ਉਤਸ਼ਾਹ ਮਿਲ ਰਿਹਾ ਹੈ ਜੀ ਟੂਰਨਾਮੈਂਟ ਨੂੰ, ਬਾਹਰ ਭਰਾਵਾਂ ਦਾ, ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਆ, ਬਹੁਤ ਹੈਲਪ ਕਰ ਰਹੇ ਆ। ਤੇ ਦੇਖ ਸਕਦੇ ਆ ਹਲੇ ਸਵੇਰ ਆਇਆ ਤੇ ਜਿਹੜੇ ਦਰਸ਼ਕ ਆ ਉਹ ਵੀ ਪਹੁੰਚਣ ਵਾਲੇ ਆ, ਆਉਣੇ ਸ਼ੁਰੂ ਹੋ ਗਏ ਆ। ਤੇ ਗੁਰੂ ਕਾ ਲੰਗਰ ਵੀ ਚੱਲ ਰਿਹਾ ਆ ਵਧੀਆ ਤਰੀਕੇ ਦੇ ਨਾਲ। ਉੱਧਰ ਵੀ ਤੁਹਾਨੂੰ ਲੈ ਜਾਂਦੇ, ਇੱਧਰ ਸਟੇਜ ਬਣਾਈ ਹੋਈ ਆ। ਤੇ ਧੁੱਪ ਨਿਕਲੀ ਨਹੀਂ, ਮੌਸਮ 3-4 ਦਿਨ ਹੋ ਗਏ ਆ ਵੈਸੇ ਧੁੰਦ ਨਹੀਂ ਪੈ ਰਹੀ, ਸੋ ਉਹਦੇ ਕਰਕੇ ਬਚਾਅ ਆ ਜੀ, ਧੁੱਪ ਨਹੀਂ ਨਿਕਲਦੀ, ਪਰ ਆਉਣ ਵਾਲੇ ਟਾਈਮ 'ਚ ਹੋ ਜਾਣਾ ਸੈੱਟ। ਤੇ ਬਾਕੀ ਇੱਧਰ ਗਰਾਊਂਡ ਪੂਰੀ ਟਿਚ ਕਰਕੇ ਲਾਈਨਾਂ ਪੂਰੀਆਂ ਲਗਾ ਕੇ ਹੀ ਜਾਈਦਾ ਰਾਤ ਨੂੰ। ਭਾਜੀ ਕਿੱਦਾਂ ਹਾਲ ਜੀ? ਹੋਰ ਕਿੱਦਾਂ, ਠੀਕ ਹੈ ਜੀ? ਹਾਂਜੀ ਹਾਂ ਜੀ। ਕਿੱਦਾਂ ਕਿੱਦਾਂ? ਉਹ ਬਸ ਬਸ ਭਰਾਵਾ, ਚੱਲ ਚੱਲ ਚੱਲ। ਹਾਂਜੀ ਹਾਂਜੀ। ਚਾਬੀ ਉਹ ਹੈਪੀ ਕੋਲ ਹੋਣੀ ਇੱਧਰ ਭਾਜੀ। ਇੱਧਰ ਚੱਲਦਾ ਜੀ ਗੁਰੂ ਦਾ ਲੰਗਰ। ਇੱਧਰ ਚਾਹ ਦਾ ਲੰਗਰ ਸ਼ੁਰੂ ਹੋ ਗਿਆ ਆ। ਜੋਨੀ ਭਾਜੀ ਕਿੱਦਾਂ ਜੀ? ਇੱਧਰ ਸਾਡੀਆਂ ਮਾਤਾਵਾਂ ਲੱਗੀਆਂ ਆ ਰੋਟੀਆਂ ਬਣਾਉਣ।
ਤੇ ਇੱਧਰ ਅਸੀਂ ਲੱਕੜਾਂ ਫੜਾਈਆਂ ਇਹਨਾਂ ਕੋਲੋਂ, ਬੰਦਿਆਂ ਦੇ ਕੋਲੋਂ, ਪੱਟ ਕੇ। ਤੇ ਇੱਧਰ ਸਾਡਾ ਸੱਤਾ ਹਲਵਾਈ, ਸੱਤਾ ਹਲਵਾਈ ਜੀ ਅੱਜ ਬਣਾ ਰਿਹਾ ਆ ਕੜ੍ਹੀ ਚੌਲ। ਦੇਖ ਸਕਦੇ ਆ ਚੌਲ ਤੇ ਨਾਲ ਕੜ੍ਹੀ। ਸੋ ਬਹੁਤ ਹੀ ਵਧੀਆ ਮਿਹਨਤੀ ਭਰਾ ਆ ਸਾਡਾ। ਸਾਤੋਂ 2 ਕੁ ਸਾਲ ਅੱਗੇ ਕਲਾਸ 'ਚ ਪੜ੍ਹਦਾ ਹੁੰਦਾ ਸੀ ਜਦੋਂ ਸਕੂਲ 'ਚ, ਇੱਥੇ ਇਸੇ ਸਕੂਲ 'ਚ ਹੀ ਪੜ੍ਹਦੇ ਹੁੰਦੇ ਸੀ, ਜਿਹੜਾ ਐਲੀਮੈਂਟਰੀ ਬਣ ਗਿਆ, ਪਹਿਲਾਂ ਇਹ ਮਿਡਲ ਸਕੂਲ ਹੁੰਦਾ ਹੈਗਾ। ਤੇ ਇੱਧਰੋਂ ਵੀ ਦਿਖਾ ਦਿੰਨੇ ਆ ਬੱਚਿਆਂ ਨੂੰ। ਵੈਸੇ ਛੁੱਟੀਆਂ ਚੱਲਦੀਆਂ ਆ ਤੇ ਜਿਹਦੇ ਕਰਕੇ ਬੱਚੇ ਆ ਨਹੀਂ ਰਹੇ ਸਕੂਲ ਦੇ ਵਿੱਚ, ਬਟ ਦੇਖ ਸਕਦੇ ਆ ਇੱਥੇ ਜੀ, ਮੈਂ ਵੀ ਇੱਥੇ ਹੀ ਪੜ੍ਹਿਆ ਆ। ਬਹੁਤ ਵਧੀਆ ਸਕੂਲ ਆ ਸਾਡੇ ਪਿੰਡ ਦਾ ਇਹ ਜੀ। ਆਉਣ ਵਾਲੇ ਟਾਈਮ 'ਚ ਇਹਨੂੰ ਥੋੜ੍ਹਾ ਜਿਹਾ ਹੋਰ ਵਧੀਆ ਕਰਾਂਗੇ, ਵਧੀਆ ਤਰੀਕੇ ਦੇ ਨਾਲ। ਕੋਸ਼ਿਸ਼ ਆ ਕਿ ਆਪਣੇ ਸਕੂਲ ਜਿਹੜੇ ਪਿੰਡਾਂ ਦੇ ਆ, ਇਹਨਾਂ ਨੂੰ ਹੋਰ ਵਧੀਆ ਬਣਾਇਆ ਜਾਵੇ ਥੋੜ੍ਹਾ ਜਿਹਾ, ਹੈ ਨਾ। ਤੇ ਹਰਿਆਲੀ ਜ਼ਿਆਦਾ ਹੋਣ ਕਰਕੇ ਇੱਥੇ ਮੱਛਰ ਵੀ ਜ਼ਿਆਦਾ ਹੋ ਜਾਂਦਾ ਗਰਮੀਆਂ ਦੇ ਵਿੱਚ, ਬਰਸਾਤਾਂ 'ਚ। ਪਰ ਥੋੜ੍ਹਾ ਜਿਹਾ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਇਹਨੂੰ ਥੋੜ੍ਹਾ ਜਿਹਾ ਵਧੀਆ ਕੀਤਾ ਜਾਵੇ, ਥੋੜ੍ਹਾ ਜਿਹਾ ਬੂਟਿਆਂ ਨੂੰ, ਹੈ ਨਾ, ਥੋੜ੍ਹਾ ਐਡਜਸਟਮੈਂਟ ਜਿਹੀ ਕੀਤੀ ਜਾਵੇ। ਜਿੱਦਾਂ ਡੇਕ ਆ, ਬਹੁਤ ਵੱਡੀ ਡੇਕ ਆ, ਇਹਦਾ, ਹੈ ਨਾ, ਵੀ ਬਹੁਤ ਖਿਲਾਰਾ ਪੈ ਜਾਂਦਾ ਆ। ਸੋ ਇਹ ਵੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਸੈੱਟ ਕਰਾਂਗੇ ਇਹਨੂੰ। ਬਾਕੀ ਮੇਨ ਗੇਟ ਦੀ ਐਂਟਰੀ ਇੱਧਰੋਂ ਆ ਤੇ ਉਹ ਉੱਧਰ ਪ੍ਰਾਇਮਰੀ ਸਕੂਲ ਆ ਪਰਲੀ ਸਾਈਡ ਜਿਹੜਾ ਆ। ਆਹ ਨਲਕਾ ਲਗਾਇਆ ਹੋਇਆ। ਤੇ ਇੱਧਰ ਲੰਗਰ ਦੀ ਸੇਵਾ ਭਾਜੀ ਗੁਰਦੀਪ ਸਿੰਘ USA ਵੱਲੋਂ ਆ ਤੇ ਨਾਲ ਦਸਤਾਰਾਂ ਸਜਾਈਆਂ ਜਾਣਗੀਆਂ 10 ਤਰੀਕ ਨੂੰ। ਇੱਧਰ ਆਟਾ ਗੁੰਨ੍ਹ ਲਿਆ ਤੇ ਪਾ ਕੇ ਚੰਗਾ ਹੀ ਸਰ੍ਹੋਂ ਦਾ ਤੇਲ।
ਮਨੀ ਭਾਜੀ ਨਰੂੜ ਮੇਰੇ ਵੀਰੋ, ਔਰ ਬਾਈ ਦੇ ਬਲੌਗ ਵੀ ਬੜੇ ਦੇਖਣ ਵਾਲੇ ਹੁੰਦੇ, ਔਰ ਜਰੂਰ ਇੰਸਟਾਗ੍ਰਾਮ ਜਾਂ ਫਿਰ YouTube ਦੇ ਉੱਪਰ ਆਪਾਂ ਬਲੌਗਾਂ ਨੂੰ ਦੇਖ ਸਕਦੇ ਆ। ਔਰ ਖਿਡਾਰੀਆਂ ਨੂੰ ਮੇਰੇ ਵੀਰੋ ਖੇਡਾਂ ਦੇ ਨਾਲ ਜੋੜਦੇ ਆ। ਕੱਲ੍ਹ ਵੀ ਮੈਂ ਇੱਕ ਪੋਸਟ ਦੇਖਦਾ ਸੀਗਾ ਵੀ ਉਹਦੇ ਵਿੱਚ ਮਨੀ ਭਾਈ ਨੇ ਮੈਂਸ਼ਨ ਕੀਤਾ ਵੀ 1 ਸਾਲ ਹੋ ਗਿਆ ਮੁੰਡਿਆਂ ਨੂੰ ਖੇਡਾਂ ਦੇ ਨਾਲ ਜੋੜਦਿਆਂ ਹੋਇਆ ਹੈ। ਔਰ ਸਾਰੇ ਮੇਰੇ ਵੀਰ NRI ਵੀਰਾਂ ਨੇ ਤੇ ਨਗਰ ਨਿਵਾਸੀਆਂ ਨੇ ਬੜੀ ਸਪੋਰਟ ਕੀਤੀ ਹੈ। ਅਸੀਂ ਆਸ ਕਰਦੇ ਵੀ ਮੇਰੇ ਵੀਰੋ ਜਿੰਨਾ ਚਿਰ ਔਰ ਭਰਾ ਹੋਣੀ ਹੈਗੇ ਔਰ ਨਾਲ ਦੀ ਨਾਲ ਮੇਰੇ ਵੀਰੋ ਖਿਡਾਰੀਆਂ ਨੂੰ ਫੁੱਟਬਾਲ ਦੇ ਨਾਲ ਜੋੜ ਕੇ ਰੱਖਣਗੇ। ਉਧਰ ਇੱਕ ਹੋਰ ਗੋਲ ਹੋ ਗਿਆ, ਮਾਰ ਦਿਓ ਤਾੜੀਆਂ ਯਾਰ ਮੁੰਡਿਆਂ ਦੇ ਲਈ। ਭੁੰਗਰਨੀ ਦੀ ਟੀਮ ਮੇਰੇ ਵੀਰੋ ਚੱਲਦੇ ਮੈਚ ਵਿੱਚ ਜੇਤੂ ਬਣ ਗਈ, ਮਾਰ ਦਿਓ ਤਾੜੀਆਂ। ਅਮਨ ਭੁੰਗਰਨੀ ਯਾਰਾਂ ਦਾ ਯਾਰ ਹੈ ਮੇਰੇ ਵੀਰੋ, ਭਰਾ ਸਾਡਾ ਹੈ। ਭਰਾ ਦਾ ਵੀ ਧੰਨਵਾਦ ਹੈ ਮੇਰੇ ਵੀਰੋ, ਕ੍ਰਿਕਟ ਵੀ ਬਹੁਤ ਤਗੜੀ ਖੇਡਦੇ ਆ। ਰਣਵੀਰ ਪਟਵਾਰੀ ਸਾਹਿਬ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਵੀ ਜਿਨ੍ਹਾਂ ਦੇ ਗੀਤ ਲਿਖੇ ਹੋਏ ਮੇਰੇ ਵੀਰੋ ਵੱਡੇ ਵੱਡੇ ਫਨਕਾਰ, ਜਿਹੜੇ ਵੱਡੇ ਵੱਡੇ ਮੇਰੇ ਵੀਰੋ ਸਿੰਗਰ ਗਾਉਂਦੇ ਆ। ਔਰ ਲੈ ਵੀ ਮਨੀ ਭਾਜੀ ਤੁਹਾਨੂੰ ਮੁਬਾਰਕਬਾਦ ਹੈ। ਔਰ ਸਾਡੇ ਰਣਵੀਰ ਪਟਵਾਰੀ ਜੀ ਆਖ ਰਹੇ ਵੀ ਜਦੋਂ ਵੀ ਆਪਾਂ ਹੁਣ ਗਾਣਾ ਸ਼ੂਟ ਕਰਨਾ ਹੈ ਤੇ ਐਜ਼ ਅ ਮਾਡਲ ਮੇਰੇ ਵੀਰੋ Mani Narur wala ਉਸ ਵੀਡੀਓ ਦੇ ਵਿੱਚ ਕੰਮ ਕਰੇਗਾ ਔਰ ਨਾਲ ਦਾਸ ਨੂੰ ਮੌਕਾ ਮਿਲਣਾ ਹੈ। ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ।
ਲੋ ਵੀ ਪਲਾਈ ਸਾਹਿਬ ਤੇ ਪੰਦਰਾਵਲ ਦਾ ਮੈਚ ਚੱਲਦਾ ਆ, 52 ਕਿਲੋ ਵਾਲੇ। ਬਹੁਤ ਹੀ ਵਧੀਆ ਮੈਚ ਚੱਲਦਾ ਹੈ ਜੀ। ਦੋਨੋਂ ਟੀਮਾਂ ਐਨ ਘੈਂਟ ਆ ਤੇ ਰੌਣਕ ਵੀ ਪੂਰੀ ਆ ਜੀ, ਦੇਖ ਸਕਦੇ ਆ। ਤੇ ਬਹੁਤ ਬਹੁਤ ਧੰਨਵਾਦ। ਤੇ ਹੁਣ ਧੁੱਪ ਵੀ ਨਿਕਲ ਆਈ ਆ ਹਲਕੀ ਹਲਕੀ, ਤੇ ਹੋਰ ਵੀ ਸਾਥੀ ਜਿਹੜੇ ਬਾਹਰੋਂ ਆਏ ਆ, ਸਾਰਿਆਂ ਨੇ ਆ ਜਾਣਾ ਹੁਣ ਗਰਾਊਂਡ ਦੇ ਵਿੱਚ, ਕਿਉਂਕਿ ਠੰਡ ਜਦੋਂ ਹੁੰਦੀ ਆ ਫਿਰ ਘਰੋਂ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਤੇ ਹੁਣ ਪੂਰਾ ਮਾਹੌਲ ਗਰਮਾ ਜਾਣਾ। ਆਹ ਪਲੇਅਰਾਂ ਦੇ ਤਿਆਰ ਹੋਣ ਲਈ ਇੱਧਰ ਟੈਂਟ ਲਗਾਇਆ ਆ, ਚਾਨਣੀਆਂ ਲਗਾਈਆਂ ਕਿ ਜਿੱਥੇ ਬਹਿ ਕੇ ਇਹ ਤਿਆਰ ਹੋ ਜਾਣ।
ਕਿਆ ਬਾਤ ਹੈ, ਮੌਕਾ ਬੜਾ ਪਰ ਨੌਜਵਾਨ ਸਿੰਘ ਸਰਦਾਰ ਗੱਭਰੂ ਮੇਰੇ ਵੀਰੋ ਵਧੀਆ ਸੇਵ ਕਰ ਗਿਆ ਹੈ।
ਲੋ ਜੀ ਭਾਈ, ਕੈਨੇਡਾ ਤੋਂ ਪਹੁੰਚ ਗਏ ਆ ਬੌਬੀ ਭਾਜੀ ਤੇ ਨਾਲ ਗੋਪੀ ਸਾਡਾ ਭਰਾ, ਸਪੈਸ਼ਲ ਆਏ ਆ ਜੀ ਮੈਚ ਦੇਖਣ ਸੈਵਨ ਸਾਈਡ ਜਿਹੜੇ ਹੋ ਰਹੇ ਆ ਨਰੂੜ ਦੀ ਗਰਾਊਂਡ ਦੇ ਵਿੱਚ, ਧੰਨ ਧੰਨ ਸ਼੍ਰੀ ਬਾਬਾ ਜਖ ਜੀ ਦੀ ਯਾਦ ਦੇ ਵਿੱਚ ਤੇ ਨਾਲ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ। ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਹੈ ਜੀ। ਅੱਜ ਟੂਰਨਾਮੈਂਟ ਦਾ ਤੀਜਾ ਦਿਨ ਆ ਤੇ ਰੌਣਕ ਵੀ ਪੂਰੀ ਆ ਤੇ ਧੁੱਪ ਵੀ ਨਿਕਲ ਆਈ ਆ ਤੇ ਝੰਡੇ ਅਸੀਂ ਸਾਰੀਆਂ ਕੰਟਰੀਆਂ ਦੇ ਲਾ ਦਿੱਤੇ ਆ।
ਹਾਫ ਟਾਈਮ ਹੋ ਗਿਆ ਚੱਲਦੇ ਮੈਚ ਦੇ ਵਿੱਚ ਮੇਰੇ ਵੀਰੋ। ਨਾਲ ਦੀ ਨਾਲ ਹੀ ਸਾਡਾ ਚੇਂਜ ਕਰਕੇ ਔਰ ਆਪਾਂ ਮੈਚ ਕੰਟੀਨਿਊ ਕਰੀਏ।
ਹਾਂਜੀ।
ਗੋਲ ਹਜੇ ਮਤਲਬ ਵੀ ਹੋਏ ਨਹੀਂ ਕਿਸੇ ਟੀਮ ਦਾ।
ਤੇ ਇੱਕ ਸਾਨੂੰ ਜੀ ਹੋਰ ਪ੍ਰੋਬਲਮ ਆਉਂਦੀ ਆ, ਆਹ ਜਿਹੜੀਆਂ ਇੱਟਾਂ ਆ ਨੇ ਨਾ ਸਾਈਡ ਤੇ ਜੀ, ਆਹ ਦੇਖੋ ਸਾਡੀ ਜਿਹੜੀ ਆਊਟ ਲਾਈਨ ਆ ਇੱਥੇ ਨਾਲ ਆ ਬਿਲਕੁਲ, ਤੇ ਇੱਟਾਂ ਵੀ ਨਾਲ ਆ, ਤੇ ਇਹਦੇ ਕਰਕੇ ਜੀ ਸੱਟ ਬਹੁਤ ਲੱਗਦੀ ਆ ਪਲੇਅਰਾਂ ਦੇ।
ਅਗਲੇ ਮੈਚ ਦੀਆਂ ਟੀਮਾਂ ਕਿਹੜੀਆਂ? ਨਡਾਲੋ ਤੇ ਹਾਟਾ, ਨਡਾਲੋ ਤੇ ਹਾਟਾ। ਸ਼ੇਖ ਸਾਹਿਬ ਕਹਿੰਦਾ ਵੀ ਇਹ ਟੀਮਾਂ ਆਪਣਾ ਵੇਟ ਕਰਵਾ ਲਓ।
ਵੀ ਅਸੀਂ ਨਹੀਂ ਚਾਹੁੰਦੇ ਕਿ ਵੀ ਕਿਸੇ ਦਾ ਬੱਚਾ ਜਿਹੜਾ ਆ ਉਹ ਰੱਦੀ ਹੋ ਜਾਵੇ।
ਨਡਾਲੋ ਤੇ ਹਾਟਾ, ਇਹ ਵੇਟ ਕਰਵਾ ਲਓ ਟੀਮਾਂ ਜਲਦੀ ਦੇ ਨਾਲ।
ਸੋ ਸਾਡੀ ਬੇਨਤੀ ਆ ਵੀ ਅਸੀਂ ਕਮੇਟੀ ਜਿਹੜੀ ਬਣਾਈ ਆ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਾਲੀਆਂ ਇੱਟਾਂ ਜਿਹੜੀਆਂ ਆ ਤੇ ਪਲੱਸ ਜਿਹੜੇ ਇੱਧਰ ਆ ਫਰਸ਼ ਪਾਇਆ ਆ, ਇਹ ਪੱਟ ਦੇਣਾ ਜੀ ਆਉਣ ਵਾਲੇ ਟਾਈਮ ਦੇ ਵਿੱਚ, ਪੰਚਾਇਤ ਨਾਲ ਗੱਲ ਕਰਕੇ, ਗ੍ਰਾਮ ਪੰਚਾਇਤ ਨਰੂੜ ਤੋਂ ਪਰਮਿਸ਼ਨ ਲੈ ਕੇ।
ਨਿਤਿਨ ਇੰਡੀਆ ਭਰਾ ਕਹਿੰਦਾ ਵੀ ਜੇ ਮੀਡੀਆ ਨੂੰ ਜਿੱਤ ਗਈ ਤੇ 500। ਮੀਡੀਆ ਦਾ ਜਿਹੜਾ ਵੀ ਖਿਡਾਰੀ ਗੋਲ ਕਰਦਾ ਨਿਤਿਨ।
ਓਏ ਉਧਰ ਚੱਲ ਜਾ, ਤੇਰੇ ਲੱਗ ਜਾਣੀਆਂ। ਲਓ ਜੀ, ਨਰੂੜ ਤੇ ਬਘਾਣੇ ਦਾ ਮੈਚ ਤੇ ਦਰਸ਼ਕ ਪੂਰੀ ਗਰਾਊਂਡ ਫੁੱਲ ਹੋਈ ਪਈ ਆ, ਸਾਰੇ ਦੇਖ ਸਕਦੇ ਆ। ਬਹੁਤ ਰੌਣਕ ਆ ਗਰਾਊਂਡ ਦੇ ਵਿੱਚ। ਇੱਧਰ ਵੀ।
ਲੈ ਲੈ। ਉਧਰੋਂ ਸਾਡੇ ਰਣਵੀਰ ਪਟਵਾਰੀ ਸਾਹਿਬ ਕਹਿੰਦੇ ਵੀ ਨਰੂੜ ਦੀ ਟੀਮ ਦੇ ਵਿੱਚੋਂ ਜਿਹੜਾ ਵੀ ਪਹਿਲਾ ਗੋਲ ਕਰਦਾ ਉਹਦੇ ਲਈ 500 ਦੇ ਵੱਡੇ ਮਾਨ ਹੋਣਗੇ।
ਕੰਨੀ ਓਏ, ਹੈਂ, ਚਾਹ ਪੀ ਜਾਂਦੇ, ਪਿੱਛੇ ਡਰਦੇ ਕਾਹਦੇ ਆ? ਪੀ ਲਾ, ਪੀ ਲਾ। ਅੱਜ ਜੀ ਮੈਚਾਂ ਦਾ ਜੀ ਟੂਰਨਾਮੈਂਟ ਦਾ ਚੌਥਾ ਦਿਨ ਤੇ ਪਹਿਲਾ ਮੈਚ ਚੱਲ ਰਿਹਾ ਹੈ ਜੀ। ਹਾਟਾ ਨਹੀਂ, ਹਾਟਾ ਨਹੀਂ ਸੱਚ, ਭਵਿਆਣਾ ਵਰਸਸ ਢੇਰੀਆਂ। ਦੋਨਾਂ ਟੀਮਾਂ ਦਾ 52 52। ਉਹ ਅੱਗੋਂ ਕਰ ਗਏ ਗੋਲ ਬਈ ਮਿੱਤਰਾ, ਲਓ।
ਕਿਆ ਬਾਤ ਹੈ, ਮਾਰੋ ਯਾਰ ਤਾੜੀਆਂ ਮੁੰਡੇ ਦੇ ਲਈ ਜੇ ਗੋਲ ਵਧੀਆ ਲੱਗਿਆ ਮੁੰਡੇ ਦਾ। ਢੇਰੀਆਂ ਦੀ ਟੀਮ ਨੇ ਮੇਰੇ ਵੀਰ ਇੱਕ ਗੋਲ ਜਿਹੜਾ ਕਰ ਲਿਆ ਖੇਡ ਮੈਦਾਨ ਦੇ ਅੰਦਰ। ਬਹੁਤ ਵਧੀਆ ਗੋਲ ਜਿਹੜਾ ਕੀਤਾ ਗਿਆ ਹੈ ਢੇਰੀਆਂ ਦੀ ਟੀਮ ਦੇ ਵੱਲੋਂ ਮੇਰੇ ਵੀਰੋ।
ਡਰਦੇ ਬਹੁਤ ਆ, ਸੰਗਦੇ ਬਹੁਤ ਆ।
ਦੋ ਗੋਲ ਨੇ ਮੇਰੇ ਵੀਰੋ ਭਵਿਆਣੇ ਦੇ ਔਰ ਇੱਕ ਗੋਲ ਇਸ ਸਮੇਂ ਢੇਰੇ ਦੀ ਟੀਮ ਦਾ ਹੈ। ਮੈਚ ਮੇਰੇ ਵੀਰੋ ਹੁਣ ਦੇਖਦਾ ਵੀ
ਚਾਹ ਦੇ ਮਜ਼ੇ ਲੈ ਰਹੇ ਚਾਹ ਦੇ।
ਹੁਣ ਮੈਚ ਦਾ ਮੇਰੇ ਵੀਰੋ ਮਾਹੌਲ ਕੁਝ ਵੱਖਰਾ ਬਣ ਜਾਣਾ ਹੈ। 2 ਤੇ 1 ਗੋਲ।
ਉਹ ਵੀ ਬਾਬੇ ਦਾ ਲੰਗਰ ਚੱਲ ਰਿਹਾ ਹੈ ਜੀ, ਚਾਹ ਤੇ ਨਾਲ ਦਾਲ ਫੁਲਕਾ, ਗਰਮ ਗਰਮ ਦਾਲ ਨਿਕਲਦੀਆਂ ਭਾਫਾਂ ਕਿ ਨਹੀਂ। ਇੱਧਰ ਚਾਹ ਵੀ ਤਿਆਰ ਆ, ਦਾਲ ਵੀ ਤਿਆਰ ਆ ਤੇ ਪ੍ਰਸ਼ਾਦਾ ਇੱਧਰ ਬਣ ਰਿਹਾ ਜੀ, ਦੇਖ ਸਕਦੇ ਆ ਜੀ। ਅੱਜ ਫਾਈਨਲ ਦਿਨ, ਨਰੂੜ ਤੇ ਹਾਟਾ।
ਯਾਰ, ਉੱਥੇ ਬੰਦਾ ਨਾਨ ਲੈ ਕੇ ਖੜਾ ਤੇਰੇ ਲਈ। ਆਹੋ, ਉੱਥੇ ਭਾਜੀ ਖੜਾ ਤੈਨੂੰ ਨਾਨ ਲੈ ਕੇ। ਰੋਟੀ ਖਿਲਾਵਾਂ।
ਬਣਾਈ ਜਾਂਦੇ
ਰੋਟੀ ਖਾ ਲੈ ਜਾ ਕੇ ਉੱਥੇ ਨਾਨ ਤੇ ਕਿੱਥੇ ਕਿੱਥੇ ਪੱਕਾ ਕਰ ਉੱਥੇ ਆਈ ਚਲੇ ਗਿਆ ਬੰਦਾ ਖੜਾ।
ਕੁਝ ਸਮਾਂ ਬਾਕੀ ਚੱਲਦੇ ਮੈਚ ਦੇ ਵਿੱਚ ਮੇਰੇ ਵੀਰੋ, ਨਰੂੜ ਵਰਸਸ ਹਾਟਾ। ਚੱਲਦਾ ਮੈਚ ਸਮਾਪਤ। ਬਹੁਤ ਤਗੜਾ ਖੇਡਿਆ ਹੈ ਹਾਟੇ ਦੀ ਟੀਮ ਮੇਰੇ ਵੀਰੋ, ਫਾਈਨਲ ਦੇ ਵਿੱਚ ਜਗ੍ਹਾ ਬਣਾ ਗਈ ਹੈ। ਨਰੂੜ ਵਾਲੇ ਮੁੰਡੇ ਯਾਰ ਬਹੁਤ ਤਗੜਾ ਖੇਡੇ, ਜੇ ਖੇਡ ਚੰਗੀ ਲੱਗੀ ਤੇ ਮਾਰੋ ਤਾੜੀ ਮੁੰਡੇ ਦੇ ਲਈ ਜ਼ੋਰਦਾਰ। ਯਾਰ ਉਹ ਇੱਕ ਬਾਈ ਚੱਲ ਗਿਆ ਉਹਦੇ। ਹਾਂ, ਲੱਖਾ ਡਾਊਨ ਚੱਲ ਗਿਆ, ਨਾਲ ਚੱਲ ਜਾਓ ਇੱਕ ਦੋ ਜਾਣੇ ਹੋਰ। ਸੰਜੂ ਚੱਲ ਜਵੇ ਨਹੀਂ ਤੇ। ਭਈ ਭੱਜ ਕੇ ਲਿਆ ਮੇਰਾ ਭਰਾ। ਹੋਰ ਬਾਰੇ ਇੱਕ ਤਾਂ ਜੇ ਜਗ੍ਹਾ ਹੈਗੀ ਆ ਤੇ ਹਾਂ, ਹੈਗੀ ਜਗ੍ਹਾ ਬਾਈ? ਹਾਂ, ਜਗ੍ਹਾ ਵੇਖ ਕੇ ਪਹੁੰਚ ਲਿਆ। ਸਰਪੰਚ ਸਾਹਿਬ ਅਵਤਾਰ ਸਿੰਘ ਜੀ ਮੇਰੇ ਵੀਰੋ ਖਿਡਾਰੀਆਂ ਦੇ ਨਾਲ ਕਰਨਗੇ ਜਾਣ ਪਹਿਚਾਣ। ਮਾਸਟਰ ਪਰਮਿੰਦਰ ਸਿੰਘ ਜੀ ਔਰ ਮੇਰੇ ਵੀਰੋ ਖਿਡਾਰੀਆਂ ਦੇ ਨਾਲ ਜਿਹੜੀ ਜਾਣ ਪਹਿਚਾਣ ਕਰਨਗੇ। ਮੈਂ ਬੇਨਤੀ ਕਰਦਾ ਵੀ ਆਪਾਂ ਨਾਲ ਡਾਕਟਰ ਗੁਰਪ੍ਰੀਤ ਸਿੰਘ ਜੀ ਮੁਖਲੀਆਣਾ ਔਰ ਮੇਰੇ ਵੀਰੋ ਨਾਲ ਮਨੀ ਪੰਚ ਬਾਈ, ਉਹ ਵੀ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨਗੇ। ਬਹੁਤ ਵੱਡਾ ਧੰਨਵਾਦ ਹੈ।
ਸਰਦਾਰ ਮਹਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਪਹਿਲਾਂ ਸਾਡੇ ਕਮੈਂਟੇਟਰ ਸਾਹਿਬ ਕੁਝ ਹੋਰ ਕਹਿਣ, ਮੈਂ ਸਰਦਾਰ ਸਰਵਣ ਸਿੰਘ ਜਸਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆਪਣੇ ਮੁਖਾਰਬਿੰਦ ਤੋਂ।
ਉਹਨਾਂ ਤੋਂ ਬਾਅਦ ਸੋਨੂ ਜਸਵਾਲ, ਬਿੱਲਾ ਜਸਵਾਲ, ਸਨੀ ਜਸਵਾਲ USA, 31,000 ਰੁਪਏ ਦਾ ਆਇਆ ਸੀ ਉਹਨਾਂ ਦੇ ਵੱਲੋਂ। ਉਹ ਆਪਣਾ ਪ੍ਰਾਈਜ਼ ਲੈ ਲਓ ਬਾਈ, ਚੱਕ ਕੇ ਫੜਾ ਦੇ ਯਾਰ। ਕਿਹੜਾ ਹੈਰੀ ਚੜ੍ਹਦਾ ਕੁਰਸੀ ਤੇ, ਰੌਲਾ ਕੁਰਸੀ ਦਾ ਹੀ ਹੈ ਸਰ। ਮਹਿੰਦਰ ਸਿੰਘ ਜੀ ਉਹਨਾਂ ਦਾ ਸਨਮਾਨ ਪ੍ਰਾਪਤ ਕਰ ਲੈਣਗੇ। ਉਹਨਾਂ ਤੋਂ ਬਾਅਦ ਸੱਤਾ ਗਰੀਸ ਜੀ, ਉਹਨਾਂ ਤੋਂ ਬਾਅਦ ਪਵਨ ਕੈਨੇਡਾ, ਦੀਪੂ ਕੁਵੈਤ, ਕੈਪਟਨ ਅਵਤਾਰ ਸਿੰਘ ਜੀ, ਗੋਪੀ ਜੀ।
ਕੈਪਟਨ ਅਵਤਾਰ ਸਿੰਘ ਜੀ, ਉਹਨਾਂ ਦਾ ਸਨਮਾਨ ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਸੁਪੁੱਤਰ ਗੋਪੀ ਜੀ ਲੈ ਰਹੇ ਹਨ।
ਸਵਰਗਵਾਸੀ ਲੁਭਾਇਆ ਸਿੰਘ ਜੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਸੋਨੂ ਇਟਲੀ ਜੀ। ਉਹਨਾਂ ਤੋਂ ਬਾਅਦ ਮੇਰੇ ਵੀਰੋ ਵੀਰ ਸਿੰਘ ਜੀ ਦਾ ਸਨਮਾਨ ਹੋ ਰਿਹਾ ਹੈ। ਉਹਨਾਂ ਤੋਂ ਬਾਅਦ ਸੈਮ ਜਰਮਨੀ, ਉਹਨਾਂ ਤੋਂ ਬਾਅਦ ਜੱਸਾ ਪੁਰਤਗਾਲ। ਸੈਮ ਜਰਮਨੀ, ਜੱਸਾ ਪੁਰਤਗਾਲ। ਬਾਈ ਜੀ, ਸੈਮ ਜਰਮਨੀ, ਜੱਸਾ ਪੁਰਤਗਾਲ। ਹੈਪੀ ਟੂਰਾ, ਹੈਪੀ ਟੂਰਾ ਜੀ। ਰਾਜੂ ਜੀ ਆਓ ਜੀ, ਰਾਜੂ ਜੀ ਬਾਈ ਆਪਾਂ ਨੂੰ।
ਵੀਡੀਓ ਚੱਲੀ ਜਾਂਦੀ ਆ।
ਹੈਪੀ ਟੂਰਾ ਜੀ। ਸੁੱਖੀ ਜੱਸੀ ਸਤਕਰਨ, ਸੁੱਖੀ ਜੱਸੀ ਸਤਕਰਨ ਬਾਈ ਆਓ ਯਾਰ। ਜਿਨ੍ਹਾਂ ਦਾ ਨਾਮ ਬੋਲ ਰਿਹਾ ਮੇਰਾ ਭਰਾ, ਆ ਜਾਓ ਜਲਦੀ ਜਲਦੀ। ਕਰਨਦੀਪ ਸਿੰਘ ਭਰਾ ਆਪਣਾ ਹੈ ਔਰ ਸਨਮਾਨ ਲੈ ਰਹੇ ਨੇ। ਉਹਨਾਂ ਤੋਂ ਬਾਅਦ ਮਨਪ੍ਰੀਤ ਯੂਕੇ, ਉਹਨਾਂ ਤੋਂ ਬਾਅਦ ਸਤਨਾਮ ਸਿੰਘ ਜੀ ਨਰੂੜ, ਉਹਨਾਂ ਤੋਂ ਬਾਅਦ ਜੈਸਮੀਨ ਜਸਵਾਲ, ਉਹ ਆ ਗਈ ਬੇਟੀ ਆ। ਉਹਨਾਂ ਤੋਂ ਬਾਅਦ ਸੁਵੇਗ ਸਿੰਘ USA, Suveg Singh ji USA।
ਗਾਮੇ ਭਾਈ, ਗਾਮੇ ਭਾਈ।
ਗਾਮੇ ਭਾਜੀ, ਆ ਲੈ ਲਓ ਸਨਮਾਨ। ਸੁਵੇਗ ਸਿੰਘ USA ਭਾਈ ਆ ਜਾਓ ਯਾਰ, ਜਿਨ੍ਹਾਂ ਨੂੰ ਆਪਾਂ ਸਰਦਾਰ ਅਜੀਤ ਸਿੰਘ ਜੀ SDO ਸਾਹਿਬ, ਜਤਿੰਦਰ ਸਿੰਘ ਜੀ, ਵਿਵੇਕ ਸਿੰਘ ਜੀ, ਜਤਿੰਦਰ ਸਿੰਘ ਜੀ, ਵਿਵੇਕ ਸਿੰਘ ਜੀ। ਉਹਨਾਂ ਤੋਂ ਬਾਅਦ ਸੁਰਿੰਦਰ ਸਿੰਘ ਜੀ, ਸੁਰਿੰਦਰ ਸਿੰਘ ਜੀ, ਹਰਜਿੰਦਰ ਸਿੰਘ ਹੈਪੀ UK। ਉਹਨਾਂ ਤੋਂ ਬਾਅਦ ਮਨਜੀਤ ਸਿੰਘ ਜੀ ਮਾਸਟਰ ਸਾਹਿਬ। ਟਰੈਕ ਸੂਟ ਦਿੱਤੇ ਗਏ ਹੈ, ਮਾਰੋ ਤਾੜੀਆਂ ਜ਼ੋਰਦਾਰ। ਉਹਨਾਂ ਤੋਂ ਬਾਅਦ ਹੈਪੀ ਕੌਸ਼ਲ ਜੀ ਬਿਜਲੀ ਵਾਲੇ, ਹੈਪੀ ਕੌਸ਼ਲ ਜੀ ਆਓ ਜੀ। ਸਾਰੇ ਵਾਸੀ ਗੱਬਰ ਭਾਈ ਦੀ ਯਾਦ ਦੇ ਵਿੱਚ ਜਰਸੀਆਂ ਦਿੱਤੀਆਂ ਗਈਆਂ, ਬਹੁਤ ਵੱਡਾ ਧੰਨਵਾਦ ਹੈ। ਉਹਨਾਂ ਤੋਂ ਬਾਅਦ ਸੁਖਰਾਜ ਕੈਨੇਡਾ। ਉਹਨਾਂ ਤੋਂ ਬਾਅਦ ਧੰਨਵਾਦ ਹੈ ਜੀ ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਲਈ ਸੱਦਿਆ। ਇੱਕ ਸਾਹਿਬ ਕਿਆ ਬਾਤ ਹੈ, ਜਿਨ੍ਹਾਂ ਦੇ ਵੱਲੋਂ ਦਾਸ ਦੀ ਸੇਵਾ ਦਿੱਤੀ ਜਾਣੀ ਹੈ, ਜਿੰਨੀ ਫੀਸ ਬਣਦੀ ਹੈ। ਬਹੁਤ ਧੰਨਵਾਦ ਹੈ ਜੀ। ਰਣਵੀਰ ਸਿੰਘ ਜੀ ਕੈਨੇਡਾ, ਰਣਵੀਰ ਸਿੰਘ ਕੈਨੇਡਾ, 13,000 ਦਿੱਤੇ ਮੁੰਡਿਆਂ ਨੇ। ਇਹਨਾਂ ਦੇ ਆਲੇ ਦੁਆਲੇ ਸਾਰੀ ਗੱਲਬਾਤ, ਸਾਰੀ ਗੇਮ ਇਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ ਗੇਮ ਵਾਲਿਆਂ ਦੇ। ਮਾਰੋ ਤਾੜੀਆਂ ਖੁਸ਼ ਦੇ ਲਈ। ਸਲਾਮ ਹੈ। ਨਰੂੜ ਦੀ ਟੀਮ ਜਿਹੜੀ ਮੇਰੇ ਵੀਰੋ 2011 ਦੇ ਵਿੱਚ ਦੂਜੇ ਨੰਬਰ ਤੇ ਰਹੀ।
ਠੀਕ ਹੈ।
ਨਰੂੜ ਦੀ ਟੀਮ ਨੂੰ ਦੂਜਾ ਦੇ ਲਈ।
ਇਹੀ ਸੰਦੇਸ਼ ਆ ਤੇ ਬੱਚਿਆਂ ਦੇ ਮਾਂ-ਬਾਪ ਨੂੰ ਵੀ ਸੰਦੇਸ਼ ਆ ਸਾਡਾ ਪਹਿਲਾਂ ਤੋਂ, ਜਿੰਨੇ ਵੀ ਸਾਡੇ ਪਿੰਡ ਦੇ NRI ਵੀਰ ਆ, ਗ੍ਰਾਮ ਪੰਚਾਇਤ ਆ, ਹੋਰ ਪਿੰਡ ਵਾਸੀ, ਉਹਨਾਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਲਈ ਫੋਰਸ ਕਰਦੇ ਆ, ਪੜ੍ਹਾਉਣ ਭੇਜਦੇ ਆ, ਫਿਰ ਮੁੜ ਕੇ ਟਿਊਸ਼ਨ ਤੇ ਭੇਜਦੇ ਆ, ਉਸੇ ਤਰ੍ਹਾਂ ਹੀ ਉਹਨਾਂ ਨੂੰ 1 ਘੰਟਾ ਗਰਾਊਂਡ ਦੇ ਵਿੱਚ ਜ਼ਰੂਰ ਲੈ ਕੇ ਆਇਆ ਕਰੋ ਕਿ ਤੁਹਾਡੇ ਬੱਚੇ ਜਿਹੜੇ ਆ ਫਿਜ਼ੀਕਲ ਤੌਰ ਤੇ ਵੀ ਫਿੱਟ ਹੋ ਜਾਣ, ਕਿਉਂਕਿ ਉਹਨਾਂ ਨੂੰ ਜਿਹੜੇ ਆ ਬਾਜ਼ਾਰੂ ਫੂਡ ਆ ਉਹ ਤੋਂ ਥੋੜ੍ਹਾ ਦੂਰ ਰੱਖਣ ਤੇ ਗੇਮਾਂ ਵੱਲ ਪ੍ਰੇਰਿਤ ਕਰਨ ਵੱਧ ਤੋਂ ਵੱਧ ਜੀ। ਧੰਨਵਾਦ। ਯੰਗ ਯੂਥ ਸੁਸਾਇਟੀ ਤੇ ਨਾਲ NRI ਵੀਰ ਤੇ ਪਿੰਡ ਵਾਸੀ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਰਿਹਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਇਹ ਜਿਹੜੇ ਮੈਚ ਸਟਾਰਟ ਹੋਏ ਸੀ 6 ਜਨਵਰੀ ਤੋਂ ਲੈ ਕੇ 10ਜਨਵਰੀ ਤੱਕ ਸੀਗੇ। ਤੇ ਇਹਦੇ ਵਿੱਚ ਜਿਹੜੇ ਮੁੱਖ ਮਹਿਮਾਨ ਸਾਡੇ ਪਿੰਡ ਦੇ ਸਰਦਾਰ ਮਹਿੰਦਰ ਸਿੰਘ UK, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ ਤੇ ਨਾਲ ਉਹਨਾਂ ਦੇ ਸਵਰਨ ਗੈਸ ਫਿਲਿੰਗ ਸਟੇਸ਼ਨ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਹੋਰ ਵੀ ਬਹੁਤ ਬਾਹਰੋਂ NRI ਵੀਰ ਪਹੁੰਚੇ ਹੋਏ ਸੀ, ਬੋਬੀ ਜਸਵਾਲ, ਗੋਪੀ ਜਸਵਾਲ, ਸੋਨੂ ਇਟਲੀ, ਟੋਨੀ ਹਾਲੈਂਡ ਤੇ ਹੋਰ ਵੀ ਬੋਬੀ ਫਰਾਂਸ ਤੇ ਸਾਡੇ ਹੋਰ ਵੀ ਬਹੁਤ ਸਾਰੇ ਭਰਾ ਇੱਥੇ ਪਹੁੰਚੇ ਹੋਏ ਸੀ। ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਸਮਾਪਤ ਹੋ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਫੁੱਟਬਾਲ ਟੂਰਨਾਮੈਂਟ ਕਰਾਵਾਂਗੇ ਜੀ। ਤੇ ਜੇਤੂ ਟੀਮ ਜਿਹੜੀ ਹਾਰਟਾ ਆ, ਉਹਨੂੰ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਦੀ ਨਾਲ ਜਿਹੜੀ ਸਾਡੀ 2011 ਦੀ ਛੋਟੇ ਬੱਚਿਆਂ ਦੀ ਸੈਕੰਡ ਨੰਬਰ ਤੇ ਆਈ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।